ਅਸੀਂ ਅੱਗ ਨਹੀਂ ਲਾਈ ਜੀ, ਅਸੀਂ ਸੁਪਰ ਸੀਡਰ ਨਾਲ ਸਿੱਧੀ ਬਿਜਾਈ ਕਰੀ ਹੈਗੀ ਤੇ ਹੁਣ ਸਾਡੇ ਸੁੰਡੀ ਪੈ ਗਈ ਸਾਰੀ। ਆ ਦੇਖੋ, ਸਾਡੇ ਤਾਂ 10 ਏਕੜ ਸਾਰੇ ਤਬਾਹ ਹੋ ਗਏ। ਐਤਕੀ ਅਸੀਂ ਕੋਈ ਅੱਗ ਨਹੀਂ ਲਾਈ ਹੈਗੀ, ਸਿੱਧੀ ਬਿਜਾਈ ਕਰੀ ਹੈਗੀ ਤੇ ਸਾਰੀ 10 ਏਕੜ ਸਾਰਾ ਤਬਾਹ ਹੋ ਗਿਆ। 10 ਏਕੜ 8000 ਰੁਪਈਆ ਪਹਿਲਾਂ ਏਕੜ ਤੇ ਖਰਚਾ ਆਇਆ, 8-10 ਹਜ਼ਾਰ ਰੁਪਈਆ ਹੁਣ ਆਊਗਾ। ਹਜੇ ਪਤਾ ਨਹੀਂ ਵੀ ਕਣਕ ਦਾ ਕੀ ਬਣਨਾ ਗਾ। ਜਿਹੜੇ ਜ਼ਿਮੀਂਦਾਰਾਂ ਨੇ ਕਰਚੇ ਵੱਢ ਕੇ ਰੀਪਰ ਨਾਲ ਅੱਗ ਲਾ ਕੇ ਕਣਕ ਬੀਜੀ ਆ, ਉਹਨਾਂ ਦੇ ਇੱਕ ਡਾਲ ਨੂੰ ਵੀ ਨਹੀਂ ਹੈਗੀ ਸੁੰਡੀ। ਅਸੀਂ ਕੱਲ੍ਹ ਡਾਕਟਰ ਸਾਹਿਬ ਨੂੰ ਦਿਖਾਈ ਹੈ।
ਹੁਣ ਤਾਂ ਜੀ ਇੱਕ ਮਨ ਦੁਖੀ ਨਾ ਕਰ ਰਹੇ ਹਾਂ ਵੀ ਇਹਨੂੰ ਇਹਦਾ ਕਰਾਂਗੇ ਕੀ। ਪਹਿਲਾਂ ਉਮੀਦ ਸੀ ਡਾਕਟਰਾਂ ਦੇ, ਕੱਲ੍ਹ ਡਾਕਟਰ ਵੀ ਆ ਗਏ, ਜਲੰਧਰ ਤੋਂ ਵੀ ਟੀਮ ਆ ਗਈ, ਪਰ ਉਹਨਾਂ ਨੇ ਉਹ ਕਹਿੰਦੇ ਵੀ 7 ਕਿਲੋ ਏਕੜ ਦੀ ਰੀਜੈਂਟ ਪਾਓ, ਨਹੀਂ ਕਲੋਰੋ ਪਾਓ, ਕਿੱਲਾ ਲੀਟਰ। ਅਸੀਂ ਉਹਨਾਂ ਨੂੰ ਕਿਹਾ ਕਿ ਸਾਡੇ ਹੋਰ ਵੀ ਆਗੂ ਤੇ ਗਏ ਵੀ ਤੁਸੀਂ ਗਾਰੰਟੀ ਦਿੰਦੇ ਹੋ ਵੀ ਇਹ ਹੋ ਜਾਊਗੀ।
ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਸਿੱਧੀ ਬਿਜਾਈ ਕਰਨ ਦੇ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਕੁਝ ਕਿਸਾਨਾਂ ਵੱਲੋਂ ਅੱਗ ਲਗਾਈ ਗਈ, ਸਰਕਾਰ ਵੱਲੋਂ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਵੀ ਕੀਤੀ ਗਈ। ਸਰਕਾਰਾਂ ਦਾ ਦਾਅਵਾ ਹੈ ਕਿ ਸਿੱਧੀ ਬਿਜਾਈ ਕਰਨ ਦੇ ਨਾਲ ਨਾ ਤਾਂ ਝਾੜ ਨੂੰ ਕੋਈ ਫਰਕ ਪੈਂਦਾ ਹੈ ਤੇ ਝਾੜ ਹੈ ਜਿਹੜਾ ਉਹ ਵੀ ਵਧੀਆ ਨਿਕਲਦਾ ਹੈ, ਪਰ ਹਕੀਕਤ ਕੁਝ ਹੋਰ ਹੀ ਹੈ। ਅੱਜ ਅਸੀਂ ਖੜ੍ਹੇ ਹਾਂ ਸੰਗਰੂਰ ਦੇ ਇੱਕ ਕਿਸਾਨ ਦੇ ਖੇਤ ਦੇ ਵਿੱਚ, ਜਿੱਥੇ ਕਿਸਾਨ ਵੱਲੋਂ 10 ਏਕੜ ਦੇ ਵਿੱਚ ਸਿੱਧੀ ਬਿਜਾਈ ਕੀਤੀ ਗਈ ਸੀ, ਪਰ ਜਿੱਥੇ ਗੁਲਾਬੀ ਸੁੰਡੀ ਨੇ ਹਮਲਾ ਕਰ ਦਿੱਤਾ ਹੈ। ਉਸ ਕਿਸਾਨ ਦੀ 10 ਏਕੜ ਜੋ ਫਸਲ ਬੀਜੀ ਸੀ ਉਹ ਸੜ ਕਹਿ ਲਈਏ ਕਿ ਸੁੰਡੀ ਨੇ ਤਬਾਹ ਕਰ ਦਿੱਤੀ। ਸਾਡੇ ਨਾਲ ਕਿਸਾਨ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਜੀ?
ਬਈ ਤੇਜਿੰਦਰਪਾਲ ਸਿੰਘ।
ਰਜਿੰਦਰ ਜੀ, ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਸ ਤਰ੍ਹਾਂ ਬਿਜਾਈ ਕੀਤੀ ਸੀ? ਕਿ ਤੁਸੀਂ ਅੱਗ ਨਹੀਂ ਸੀ ਲਾਈ ਜਾਂ ਕੀ ਕੀਤਾ ਸੀ, ਜਾਂ ਤੁਹਾਡੀ ਫਸਲ ਨੂੰ ਕੀ ਹੋਇਆ?
ਅਸੀਂ ਅੱਗ ਨਹੀਂ ਲਾਈ ਜੀ, ਅਸੀਂ ਸੁਪਰ ਸੀਡਰ ਨਾਲ ਸਿੱਧੀ ਬਿਜਾਈ ਕਰੀ ਹੈਗੀ ਤੇ ਹੁਣ ਸਾਡੇ ਸੁੰਡੀ ਪੈ ਗਈ ਸਾਰੀ। ਆ ਦੇਖੋ, ਸਾਡੇ ਤਾਂ 10 ਏਕੜ ਸਾਰੇ ਤਬਾਹ ਹੋ ਗਏ।
ਕੀ ਤੁਸੀਂ ਪਹਿਲੀ ਵਾਰੀ ਜਿਹੜੇ ਸੁਪਰ ਸੀਡਰ ਦੇ ਨਾਲ ਲਾਈ ਸੀ ਜਾਂ ਇਸ ਤੋਂ ਪਹਿਲਾਂ ਵੀ ਕਦੇ ਜਿਹੜੀ ਸਿੱਧੀ ਬਿਜਾਈ ਕੀਤੀ ਸੀ?
ਨਹੀਂ, ਪਹਿਲਾਂ ਵੀਰੇ ਅਸੀਂ ਅੱਗ ਲਾ ਕੇ ਕਰਦੇ ਤੇ ਐਤਕੀ ਅਸੀਂ ਕੋਈ ਅੱਗ ਨਹੀਂ ਲਾਈ ਹੈਗੀ, ਸਿੱਧੀ ਬਿਜਾਈ ਕਰੀ ਹੈਗੀ ਤੇ ਸਾਰੀ 10 ਏਕੜ ਸਾਰਾ ਤਬਾਹ ਹੋ ਗਏ। 10 ਏਕੜ 8000 ਰੁਪਈਆ ਪਹਿਲਾਂ ਏਕੜ ਤੇ ਖਰਚਾ ਆਇਆ, 8-10 ਹਜ਼ਾਰ ਰੁਪਈਆ ਹੁਣ ਆਊਗਾ। ਹਜੇ ਪਤਾ ਨਹੀਂ ਵੀ ਕਣਕ ਦਾ ਕੀ ਬਣਨਾ ਗਾ।
ਤੁਸੀਂ ਦੇਖ ਰਹੇ ਹੋ ਕਿ ਇਹ ਸੁੰਡੀ ਹੈ ਜੋ ਇਸ ਕਿਸਾਨ ਦੇ ਖੇਤ ਵਿੱਚ ਲੱਗੀ ਹੈ। ਕੀ ਤੁਸੀਂ ਜਦੋਂ ਸਿੱਧੀ ਬਿਜਾਈ ਕਰਨ ਲੱਗੇ ਸੀ, ਉਸ ਤੋਂ ਪਹਿਲਾਂ ਕੋਈ ਖੇਤੀਬਾੜੀ ਵਿਭਾਗ ਦੇ ਨਾਲ ਕੋਈ ਤੁਹਾਨੂੰ ਅਫਸਰ ਇੱਥੇ ਸਮਝਾਉਣ ਆਏ ਸੀ ਕਿ ਕਿਸ ਤਰ੍ਹਾਂ ਬਿਜਾਈ ਕਰਨੀ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪਹਿਲਾਂ ਕਦੇ ਨਹੀਂ ਸੀ ਕੀਤੀ। ਕੀ ਤੁਹਾਨੂੰ ਕੋਈ ਦੱਸਣ ਆਇਆ ਸੀ ਵੀ ਇਹਨੂੰ ਕਿਸ ਤਰ੍ਹਾਂ ਬਿਜਾਈ ਕਰਨੀ ਹੈ?
ਨਾ ਜੀ, ਸਾਨੂੰ ਕੋਈ ਨਹੀਂ ਦੱਸਣ ਆਇਆ ਹੈਗਾ। ਬਸ ਇਹ ਤਾਂ ਐਂ ਦੇਖਦੇ ਤੇ ਕਿ ਵੀ ਹੁਣ ਫਲਾਣੇ ਨੇ ਅੱਗ ਲਾਤੀ ਜ਼ਿਮੀਂਦਾਰ ਨੇ, ਉਹਦੇ ਖੇਤ 'ਚ ਜਾਓ, ਫਲਾਣੇ ਨੇ ਉਹ ਕਰਤਾ, ਉਹਦੇ ਖੇਤ 'ਚ ਜਾਓ। ਕੋਈ ਨਹੀਂ ਆਇਆ ਹੈਗਾ ਸਾਡੇ ਕੋਲੇ।
ਹੁਣ ਤੁਸੀਂ ਕਿਸੇ ਨਾਲ ਕੋਈ ਗੱਲਬਾਤ ਕੀਤੀ ਹੈ ਕਿ ਵੀ ਇਦਾਂ
ਅਸੀਂ ਡਾਕਟਰ ਸਾਹਿਬ ਨੂੰ ਪਰਸੋਂ ਫੋਨ ਕਰਿਆ ਸੀ, ਕੱਲ੍ਹ ਆਏ ਤੇ ਉਹ ਬਸ ਕੋਈ ਨਹੀਂ, ਕੁਛ ਨਹੀਂ ਕਹਿ ਕੇ ਗਏ ਹੈਗੇ ਸਾਨੂੰ। ਕਹਿੰਦੇ 50% ਵੀ ਤੁਹਾਡਾ ਨੁਕਸਾਨ ਹੈਗਾ, ਸੁੰਡੀ ਹੈਗੀ ਹੈਗੀ। ਤੇ ਜਿਹੜੇ ਜ਼ਿਮੀਂਦਾਰਾਂ ਨੇ ਕਰਚੇ ਵੱਢ ਕੇ ਰੀਪਰ ਨਾਲ ਅੱਗ ਲਾ ਕੇ ਕਣਕ ਬੀਜੀ ਆ, ਉਹਨਾਂ ਦੇ ਇੱਕ ਡਾਲ ਨੂੰ ਵੀ ਨਹੀਂ ਹੈਗੀ ਸੁੰਡੀ। ਅਸੀਂ ਕੱਲ੍ਹ ਡਾਕਟਰ ਸਾਹਿਬ ਨੂੰ ਦਿਖਾਈ ਹੈਗੀ।
ਜੇਕਰ ਗੱਲ ਕਰੀਏ, ਤੁਸੀਂ 10 ਏਕੜ ਦੀ ਗੱਲ ਕਰਦੇ ਹੋ, 10 ਏਕੜ ਦੇ ਵਿੱਚ ਕਿੰਨਾ ਕੁ ਜਿਹੜਾ ਤੁਹਾਡਾ ਪਹਿਲਾਂ ਖਰਚਾ ਜਿਹੜਾ ਲਗਾਉਣ ਦੇ ਵਿੱਚ ਆਇਆ ਸੀ?
8000 ਰੁਪਈਆ ਪਹਿਲਾਂ ਆਇਆ ਜੀ ਸਾਡਾ, 8-10 ਹਜ਼ਾਰ ਰੁਪਈਆ ਏਕੜ ਤੇ, 8-10 ਹਜ਼ਾਰ ਰੁਪਈਆ ਹੁਣ ਆ ਜਾਊਗਾ ਏਕੜ ਤੇ ਖਰਚਾ।
ਯਾਨੀ ਕਿ 8000 ਦੇ ਹਿਸਾਬ ਨਾਲ ਗੱਲ ਕਰੀਏ ਤਾਂ ਜੀ ਤੁਹਾਡਾ ਤਕਰੀਬਨ 80-90 ਹਜ਼ਾਰ ਰੁਪਏ ਜਿਹੜਾ ਪਹਿਲਾਂ ਤੁਹਾਡਾ ਜਿਹੜਾ ਖਰਚਾ ਆ ਚੁੱਕਿਆ ਸੀ, ਹੁਣ ਤੁਸੀਂ ਕਹਿੰਦੇ ਹੋ ਕਿ 80-90 ਹਜ਼ਾਰ ਹੀ ਖਰਚਾ ਫੇਰ ਆਊ।
ਹਾਂ, 80-90 ਹਜ਼ਾਰ ਦੁਬਾਰੋਂ ਆਊਗਾ ਜੀ ਖਰਚਾ। ਅਸੀਂ ਤਾਂ ਸਪਰੇਅ ਵੀ ਕਰਾਈ ਤੀ, 2-2 ਲੀਟਰ ਸਟੰਪ ਦੇ ਤੇ ਜੀ, ਉਹ ਬੂਮ ਨਾਲ ਸਪਰੇਅ ਵੀ ਕਰਾਈ ਹੈਗੀ। ਕੋਈ ਉਹ ਨਹੀਂ ਹੈਗਾ ਸਾਡਾ।
ਜਿਸ ਤਰ੍ਹਾਂ ਤੁਹਾਡੇ ਕੋਲ ਜਲੰਧਰ ਤੋਂ ਵੀ ਟੀਮ ਆਈ ਸੀ ਤੇ ਸੰਗਰੂਰ ਖੇਤੀਬਾੜੀ ਵਿਭਾਗ ਦੀ ਟੀਮ ਵੀ ਆਈ ਸੀ, ਉਹਨਾਂ ਨੇ ਕੀ ਕਿਹਾ? ਕਿ ਕੋਈ ਦਵਾਈ ਦੱਸੀ ਇਹਦੇ ਉੱਤੇ, ਕੋਈ ਸਪਰੇਅ ਕਰੋ ਜਾਂ ਕੀ ਕਿਹਾ ਵੀ ਕੀ ਕੀਤਾ ਜਾਵੇ ਜਿਹੜਾ ਇਹਦੇ ਨਾਲ ਹੱਲ ਹੋਊਗਾ, ਜਾਂ ਉਹਨਾਂ ਨੇ ਕਿਹਾ ਵੀ ਇਹਦੀ ਬਿਜਾਈ ਦੁਬਾਰਾ ਹੋਊਗੀ?
ਉਹ ਤਾਂ ਜੀ ਕਹਿੰਦੇ ਤੇ ਵੀ ਜਾਂ ਰੀਜੈਂਟ ਪਾਓ ਜਾਂ ਬਸ ਆਪਣੀ ਕਲੋਰੋ ਪਾਓ, ਤੇ ਕਲੋਰੋ ਵੀ ਪਾ ਦਈਏ, ਰੀਜੈਂਟ ਵੀ ਪਾ ਦਈਏ, ਹੈ ਤਾਂ ਹੈ ਨਹੀਂਗਾ ਖੇਤ 'ਚ ਕੁਛ, ਸੁੰਡੀ ਤਾਂ ਸਾਰੀ ਖਾ ਗਈ, ਫਿਰ ਰੀਜੈਂਟ ਤੇ ਉਹ ਕਿੱਥੋਂ ਪਾਵਾਂਗੇ? ਇਹ ਤਾਂ ਫਿਰ ਐ ਮੰਨ ਲਓ ਵੀ 10 ਏਕੜਾਂ 'ਚੋਂ 2 ਏਕੜ ਫਸਲ ਵੀ ਨਹੀਂ ਹੋਣੀ ਸੀਗੀ।
ਜਿਸ ਤਰ੍ਹਾਂ ਕਿ ਕਿਸਾਨਾਂ ਨੂੰ ਤਾਂ ਪਹਿਲਾਂ ਹੀ ਜਿਹੜੇ ਕਰਜ਼ੇ ਦੀ ਮਾਰ ਝੱਲਣੀ ਪੈ ਰਹੀ ਹੈ, ਨੁਕਸਾਨ ਪਹਿਲਾਂ ਹੀ ਹੋ ਰਹੇ ਨੇ, ਉੱਤੋਂ ਤੁਹਾਨੂੰ ਇਹ ਜਿਹੜੀ ਕੁਦਰਤੀ ਮਾਰ ਪਈ ਹੈ, ਕੀ ਕੋਈ ਮੁਆਵਜ਼ੇ ਦੀ ਮੰਗ ਕੀਤੀ ਹੈ? ਉਹਨਾਂ ਨੇ ਕੁਝ ਕਿਹਾ ਕਿ ਤੁਹਾਨੂੰ ਇਸਦਾ ਜਿਹੜਾ ਨੁਕਸਾਨ ਤੁਹਾਡਾ ਹੋਇਆ ਕੋਈ ਮੁਆਵਜ਼ਾ ਮਿਲੂਗਾ?
ਉਹ ਕਹਿੰਦੇ ਜੀ ਅਸੀਂ ਫਾਈਲ ਤਿਆਰ ਕਰਾਂਗੇ, ਗਾਹਾਂ ਭੇਜਾਂਗੇ, ਦੇਖੋ ਜੀ ਹੁਣ ਕੀ ਬਣਦਾ ਗਾ। ਕੋਈ ਉਹ ਨਹੀਂ ਗੱਲ ਹੋਈ ਹੈਗੀ ਵੀ ਮੁਆਵਜ਼ਾ ਦੇਵਾਂਗੇ, ਸਾਨੂੰ ਕੋਈ ਐ ਨਹੀਂ ਕਹਿ ਕੇ ਗਏ ਵੀ ਕਾਰਵਾਈ ਜਿਹੜੀ ਹੋਊਗੀ ਉਹ ਕਰਾਂਗੇ। ਦੇਖੋ ਹੁਣ ਕੀ ਬਣਦਾ ਗਾ ਇਹਦਾ।
ਕੀ ਸਮਝਦੇ ਹੋ ਕਿ ਜੇਕਰ ਤੁਸੀਂ ਇਹਦੇ ਨਾਲ ਅੱਗ ਲਗਾਈ ਹੁੰਦੀ ਤਾਂ ਸ਼ਾਇਦ ਜਿਹੜਾ ਇਹ ਨੁਕਸਾਨ ਤੁਹਾਡਾ ਨਹੀਂ ਹੋਣਾ?
ਹਾਂ, ਸਾਡਾ ਜੇ ਅਸੀਂ ਅੱਗ ਲਗਾ ਕੇ ਉਹ ਕਰਦੇ ਜੀ, ਸਾਡਾ ਜਿਹੜਾ 2 ਲੱਖ ਦਾ ਨੁਕਸਾਨ ਹੋ ਗਿਆ, ਸਾਡਾ ਨੁਕਸਾਨ ਨਹੀਂ ਹੁੰਦਾ ਸੀ ਇਹ।
ਬਿਲਕੁਲ, ਤੁਸੀਂ ਦੇਖਿਆ ਕਿ ਕਿਸਾਨ ਨੇ ਕਿਹਾ ਕਿ 2 ਲੱਖ ਰੁਪਏ ਦੇ ਕਰੀਬ ਹੈ ਜਿਹੜਾ ਨੁਕਸਾਨ ਹੋ ਚੁੱਕਿਆ। ਤੁਹਾਨੂੰ ਇੱਕ ਵਾਰ ਫੇਰ ਤਸਵੀਰਾਂ ਦਿਖਾ ਦਿੰਦਾ ਹੈ ਕਿ ਇਹ ਉਹ ਖੇਤ ਹੈ ਜਿੱਥੇ ਕਿਸਾਨ ਵੱਲੋਂ 10 ਏਕੜ ਦੇ ਵਿੱਚ ਸਿੱਧੀ ਬਿਜਾਈ ਕੀਤੀ ਗਈ ਸੀ, ਜੋ ਕਿ ਹੁਣ ਸੁੰਡੀ ਨੇ ਬਿਲਕੁਲ ਤਬਾਹ ਕਰ ਦਿੱਤੀ ਹੈ। ਕਿਸਾਨ ਨੂੰ ਦੁਬਾਰਾ ਜਿਹੜੇ ਆਪਣੀ ਬਿਜਾਈ ਹੈ ਉਹ ਕਰਨੀ ਪੈ ਰਹੀ ਹੈ ਇਸ ਖੇਤ ਦੀ। ਸਾਡਾ ਕੁਝ ਹੋਰ ਕਿਸਾਨ ਨੇ ਜੋ ਬਿਜਾਈ ਕਰ ਰਹੇ ਨੇ। ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਵੀਰੇ।
ਸੁਖਵਿੰਦਰ ਜੀ, ਕੀ ਕਹਿਣਾ ਜਿਹੜੀ 10 ਏਕੜ ਜਿਹੜੀ ਫਸਲ ਹੈ ਉਹ ਤਬਾਹ ਹੋਈ ਹੈ, ਦੁਬਾਰਾ ਹੁਣ ਤੁਸੀਂ ਜਿਹੜੀ ਬਿਜਾਈ ਹੈ ਉਹ ਕਰ ਰਹੇ ਹੋ?
ਹੁਣ ਤਾਂ ਜੀ ਇੱਕ ਮਨ ਦੁਖੀ ਨਾ ਕਰ ਰਹੇ ਹਾਂ ਵੀ ਇਹਨੂੰ ਇਹਦੇ ਕਰਾਂਗੇ ਕੀ। ਪਹਿਲਾਂ ਉਮੀਦ ਸੀ ਡਾਕਟਰਾਂ ਦੇ, ਕੱਲ੍ਹ ਡਾਕਟਰ ਵੀ ਆ ਗਏ, ਜਲੰਧਰ ਤੋਂ ਵੀ ਟੀਮ ਆ ਗਈ, ਪਰ ਉਹਨਾਂ ਨੇ ਉਹ ਕਹਿੰਦੇ ਵੀ 7 ਕਿਲੋ ਏਕੜ ਦੀ ਰੀਜੈਂਟ ਪਾਓ, ਨਹੀਂ ਕਲੋਰੋ ਪਾਓ, ਕਿੱਲਾ ਲੀਟਰ। ਅਸੀਂ ਉਹਨਾਂ ਨੂੰ ਕਿਹਾ ਕਿ ਸਾਡੇ ਹੋਰ ਵੀ ਆਗੂ ਤੇ ਗਏ ਵੀ ਤੁਸੀਂ ਗਾਰੰਟੀ ਦਿੰਦੇ ਹੋ ਵੀ ਇਹ ਹੋ ਜਾਊਗੀ? ਜੇ ਹੁਣ ਇਹਨੂੰ ਬਾਈ ਜੀ ਪਾਣੀ ਲਾਉਣਾ, ਇੱਕ ਮਹੀਨਾ ਇਹ ਬੱਤ ਨਹੀਂ ਆਉਂਦੀ, ਇੱਕ ਮਹੀਨੇ ਤੋਂ ਬਾਅਦ ਬਿਜਾਈ ਦਾ ਟਾਈਮ ਨਹੀਂ ਰਹਿਣਾ। ਚਲੋ ਹੁਣ ਤਾਂ ਮਾੜੀ ਮੋਟੀ ਗਿੱਲ ਹੈਗੀ, ਬੀ ਵਧਾ ਕੇ ਪਾ ਰਹੇ ਹਾਂ, 13-14 ਕਿਲੋ ਵਿੱਘੇ ਦਾ ਬੀ ਪਾ ਰਹੇ ਹਾਂ ਅਸੀਂ। ਗਾਹਾਂ DAP ਦੀ ਬਹੁਤ ਦਿੱਕਤ ਆ। ਪਹਿਲਾਂ ਅਸੀਂ 1700 ਨੂੰ ਗੱਟਾ ਹਰਿਆਣੇ ਚੋਂ ਲੈ ਕੇ ਆਏ ਹਾਂ, ਪੰਜਾਬ 'ਚ ਤਾਂ ਭੇਜਿਆ ਨਹੀਂ। ਚਲੋ ਉਹ ਵੀ ਲੈਂਦਾ ਜੀ, ਪਾ ਲਿਆ। ਪਰ ਹੁਣ ਅਸੀਂ ਇਹ ਦੇਖੋ ਤੁਹਾਡੇ ਸਾਹਮਣੇ ਯੂਰੀਆ ਛਿੱਟਾ ਲਾ ਰਿਹਾ, ਨਾਲ DAP ਪਾ ਰਿਹਾ ਵੀ ਚਲੋ ਅੱਧਾ ਕਿੱਲਾ ਬੋਰੀ DAP ਦੀ ਹੋ ਗਈ, ਕਿੱਲਾ ਬੋਰੀ ਯੂਰੀਏ ਦੀ ਹੋ ਗਈ। ਵੀ 8 ਤੋਂ 9,000 ਪਹਿਲਾਂ ਸਾਡਾ ਖਰਚਾ ਆ ਗਿਆ। 1 ਤੇ 2 ਤਰੀਕ ਨੂੰ ਦੀ ਬਿਜਾਈ ਹੋਈ ਹੋਈ ਹੈ ਇਹ। ਦੇਖੋ ਅੱਜ ਹੋ ਗਈ 23 ਹੋ ਗਈ ਜੀ, 22 23, 22 23 ਦਿਨ ਹੋ ਗਏ ਸਾਨੂੰ ਦੇਖਦਿਆਂ ਨੂੰ ਵੀ ਚਲੋ ਹੋ ਜੂ ਹੋ ਜੂ। ਫਿਰ ਤੇ ਸਪਰੇਅ ਵੀ ਕਰਤੀ, ਸਪਰੇਅ ਨੇ ਵੀ ਕੋਈ ਕੰਮ ਨਹੀਂ ਕਰਿਆ। ਕੰਮ ਵੀਰੇ ਕਿੱਥੋਂ ਕਰੂ? ਜਿਹੜੀ ਸੁੰਡੀ ਆ ਉਹ ਮਿੱਟੀ ਦੇ ਵਿੱਚ ਆ, ਜਿਹੜੀ ਆਪਾਂ ਉੱਤੇ ਦਵਾਈ ਪਾਉਂਦੇ ਹਾਂ ਉਹ ਉੱਤੇ ਹੀ ਰਹਿ ਜਾਂਦੀ ਆ। ਜੇ ਹੁਣ ਇਹਨੂੰ ਪਾਣੀ ਲਾ ਕੇ ਦਵਾਈ ਪਾਉਂਦੇ ਫਿਰ ਹੋ ਸਕਦਾ ਵੀ ਰੁਕਦੀ ਨਾ ਰੁਕਦੀ। ਜਦੋਂ ਮੈਂ ਡਾਕਟਰ ਸਾਹਿਬ ਨੇ ਕਹਿਤਾ ਵੀ ਮੇਰੀ ਕੋਈ ਗਰੰਟੀ ਨਹੀਂ, ਫਿਰ ਇਹਨੂੰ ਆਪਾਂ ਦਵਾਈ ਪਾ ਕੇ ਵੀ ਕੀ ਕਰਾਂਗੇ? ਤਾਂ ਕਰਕੇ ਇਹਦੀ ਬਿਜਾਈ ਕਰ ਰਹੇ ਹਾਂ। ਹਾਲੇ ਵੀ ਸਾਨੂੰ ਪੂਰੀ ਗਰੰਟੀ ਨਹੀਂ ਵੀ ਸੁੰਡੀ ਇਹ ਰੂਟਾਵੀਟਰ ਨੇ ਮਾਰਤੀ ਜਾਂ ਨਾ ਮਾਰਤੀ, ਵੀ ਪਿੱਛੇ ਰਹਿ ਗਈ। ਹੋ ਸਕਦਾ ਇਹਨੂੰ ਹਰੀ ਹੁੰਦੀ ਨੂੰ ਦੁਬਾਰਾ ਫੇਰ ਪੈ ਜੇ। ਇਸ ਕਰਕੇ ਹਾਲੇ ਸਾਨੂੰ ਕੋਈ ਯਕੀਨ ਨਹੀਂ ਹੈਗਾ। ਚਲੋ ਜਿਹੜਾ ਖਰਚਾ ਹੋ ਗਿਆ ਉਹ ਤਾਂ ਹੋ ਗਿਆ, ਹਾਲੇ ਵੀ ਸਾਨੂੰ ਵਿਸ਼ਵਾਸ ਨਹੀਂ ਹੈਗਾ ਵੀ ਇਹ ਹੋ ਜੂਗੀ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ DAP ਦੀ ਪਹਿਲਾਂ ਹੀ ਕਮੀ ਹੈ, ਤੁਸੀਂ ਹਰਿਆਣੇ 'ਚੋਂ ਲਿਆ ਕੇ ਲਾਈ ਹੈ, ਹੁਣ ਦੁਬਾਰਾ ਕੀ ਤੁਹਾਨੂੰ ਉਮੀਦ ਹੈ ਕਿ DAP ਮਿਲੂਗੀ ਜੇ ਕੋਈ ਬਿਜਾਈ ਕਰਨੀ ਹੈ ਤੁਸੀਂ ਨੂੰ?
ਵੀਰੇ ਕੱਲ੍ਹ ਲੈ ਕੇ ਆਏ ਆ ਦੋ ਬੋਰੀਆਂ, ਮਗਰ ਉਹਨਾਂ ਨੇ 1400 ਦੀ DAP ਦੀ ਬੋਰੀ ਲਾਈ ਆ ਤੇ ਇੱਕ ਨਾਲ ਥੈਲੀ ਲਾਤੀ 1100-1200 ਦੀ। ਤੁਸੀਂ ਐਂ ਲਾ ਲਓ ਸਾਰਾ ਖਰਚਾ DAP ਦੀ ਪੈ ਗਿਆ ਨਾ, ਉਹ ਸਾਨੂੰ ਥੈਲੀ ਦੀ ਤਾਂ ਲੋੜ ਨਹੀਂ। ਨਾਲ ਹੋਰ ਚੱਕ ਕੇ ਸ਼ੀਸ਼ੀਆਂ ਲੈ ਆਉਂਦੇ ਨੇ। ਹੁਣ ਅਸੀਂ ਜਦੋਂ ਸਪਰੇਅ ਨਹੀਂ ਕਰਨੀ ਸੀ, ਸ਼ੀਸ਼ੀਆਂ ਵੀ ਕੀ ਕਰਨੀਆਂ ਨੇ? ਖਰਚਾ ਤਾਂ ਇੱਕ ਵਾਰ ਤਾਂ ਪੈਸੇ ਤਾਂ ਲੱਗ ਗਏ ਨਾ। ਹੁਣ ਇਹ ਨਹੀਂ ਪਤਾ 6 ਮਹੀਨੇ ਸਾਲ ਉਹ ਸਮਾਨ ਰੋਣੀ ਜਾਵੇ ਘਰੇ ਪਿਆ। ਆਹ ਚੀਜ਼ ਹੈਗੀ।
ਤੁਹਾਨੂੰ ਪਤਾ ਕਿਸ ਤਰ੍ਹਾਂ ਲੱਗਿਆ ਸੀ ਕਿ ਜਿਹੜੀ ਸੁੰਡੀ ਦਾ ਜਿਹੜਾ ਹਮਲਾ ਤੁਹਾਡੀ ਫਸਲ ਦੇ ਉੱਤੇ ਹੋ ਚੁੱਕਿਆ? ਕੀ ਤੁਸੀਂ ਆ ਕੇ ਇਹਨੂੰ ਕੋਈ ਪੱਟ ਕੇ ਦੇਖਿਆ ਸੀ ਜਾਂ ਫਸਲ ਜਦੋਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਰੋਜ਼ ਦੇਖਦੇ ਵੀ ਹਰੀ ਨਹੀਂ ਹੋਈ, ਉਹ ਤੋਂ ਬਾਅਦ ਪਤਾ ਲੱਗਿਆ?
ਵੀਰੇ ਹਰੀ ਹੋ ਗਈ ਤੀ, ਵਾਹਣ ਭਰ ਗਈ ਤੀ। ਸਾਨੂੰ ਕੀ ਹੋ ਗਿਆ, ਇਹ ਮੁੰਡੇ ਦੇ ਇੱਕ ਵਿਆਹ ਆ ਗਿਆ, 2-3 ਦਿਨ ਇਹ ਆਇਆ ਨਹੀਂ ਖੇਤ। ਇਹ ਚੌਥੇ ਆਇਆ, ਇਹਨੇ ਚੌਥੇ ਮੈਨੂੰ ਫੋਨ ਕਰਿਆ, ਕਹਿੰਦਾ ਵੀ ਬਾਬੇ ਵੀ ਆਪਣੀ ਕਣਕ ਸਿੱਧੀ ਕਾਹਤੋਂ ਲੱਗ ਰਹੀ ਆ। ਮੈਂ ਆ ਗਿਆ ਜੀ। ਜਦੋਂ ਆ ਕੇ ਅਸੀਂ ਦੇਖਿਆ ਸੁਣਦੇ ਉਹ ਡਾਲ ਪੱਟ ਕੇ ਜਿਹੜੇ ਸੁੱਕ ਰਹੇ ਤੇ। ਸਾਨੂੰ ਕੀ ਹੋ ਗਿਆ ਪਹਿਲਾਂ ਵੀ ਜਿਹੜੀ ਆਪਾਂ ਨੇ ਸਪਰੇਅ ਕਰੀ ਆ ਗੁੱਲੀ ਡੰਡੇ ਦੀ, ਵੀ ਹੋ ਸਕਦਾ ਉਹਨੇ ਨੁਕਸਾਨ ਕਰਿਆ ਹੋਵੇ। ਜਦੋਂ ਅਸੀਂ ਪੱਟ ਕੇ ਦੇਖੀ ਵੀਰੇ, ਇੱਕ ਡਾਲ ਚੋਂ ਕਿਸੇ ਚੋਂ ਦੋ ਸੁੰਡੀਆਂ, ਕਿਸੇ ਚੋਂ ਇੱਕ, ਇੱਕ ਚੋਂ ਤਿੰਨ ਵੀ ਨਿਕਲੀਆਂ। ਫੇਰ ਵੀ ਅਸੀਂ ਡਾਕਟਰ ਸਾਹਿਬ ਨੂੰ ਇਹਨੇ ਮੁੰਡੇ ਨੇ ਫੋਨ ਕਰਿਆ, ਚਲੋ ਕੱਲ੍ਹ ਆ ਗਏ, ਉਹਨਾਂ ਨੇ ਹੋਰ ਵੀ ਦੋ ਟੀਮਾਂ ਬੁਲਾਈਆਂ, ਪਰ ਮਸਲਾ ਕੋਈ ਹੱਲ ਨਹੀਂ ਹੋਇਆ। ਮੁਆਵਜ਼ੇ ਦੀ ਮੰਗ ਰੱਖੀ ਦੀ, ਕਹਿੰਦੇ ਜੀ ਅਸੀਂ ਲਿਖ ਕੇ ਗਾਂਹ ਭੇਜ ਦਾਂਗੇ, ਵੀ ਗਾਰੰਟੀ ਕੋਈ ਨਹੀਂ, ਆਊ ਜਾਂ ਨਾ ਆਊ, ਦੇਊ ਸਰਕਾਰ ਜਾਂ ਨਾ ਦਿਓ।
ਕੀ ਸਮਝਦੇ ਹੋ, ਸਰਕਾਰ ਵੱਲੋਂ ਤਾਂ ਦਾਅਵਾ ਕੀਤਾ ਜਾ ਰਿਹਾ ਕਿ ਸਿੱਧੀ ਬਿਜਾਈ ਕਰੋ, ਕੀ ਸਰਕਾਰ ਨੂੰ ਚਾਹੀਦਾ ਹੈ ਵੀ ਪਹਿਲਾਂ ਕਿਸਾਨਾਂ ਨੂੰ ਜਾਗਰੂਕ ਕਰਨ ਕਿ ਕਿੱਦਾਂ ਲਾਉਣੀ ਹੈ? ਜੇਕਰ ਇਹੋ ਜਿਹਾ ਨੁਕਸਾਨ ਹੁੰਦਾ ਤਾਂ ਉਹਦਾ ਕੋਈ ਮੁਆਵਜ਼ਾ ਮਿਲਣਾ ਚਾਹੀਦਾ।
ਵੀਰੇ ਪਹਿਲਾਂ ਤਾਂ ਦੇਖੋ ਜਿਹੜੇ ਐਤਕੀ ਅਫਸਰ ਸਾਹਿਬ ਉਹਨਾਂ ਨੇ ਅੱਗ ਬੁਝਾਈ ਆ, ਉਹਨਾਂ ਦੀ ਡਿਊਟੀ ਨਹੀਂ ਬਣਦੀ ਸੀਗੀ। ਉਹ ਮਹਿਕਮਾ ਕੋਈ ਹੋਰ ਹੈ, ਫਿਰਦੇ ਨੇ ਵਿਚਾਰੇ ਅੱਗ ਬੁਝਾਉਂਦੇ। ਉਹ ਕਿ ਕਿਤੇ ਵੀ ਮਾੜੀ ਜਿਹੀ ਵੀ ਪਤਾ ਲੱਗ ਜਾਂਦਾ ਵੀ ਉੱਥੇ ਕਿਸੇ ਨਿੱਕੀ ਜਿਹੀ ਢੇਰੀ ਨੂੰ ਅੱਗ ਲਾ ਤੀ, ਨਾਲ ਦੀ ਨਾਲ ਉੱਥੇ ਗੱਡੀਆਂ ਪਹੁੰਚ ਜਾਂਦੀਆਂ। ਉਹ ਤਾਂ ਸਾਨੂੰ ਦੱਸਦੇ ਜੇ ਉਹ ਵਿਹਲੇ ਹੁੰਦੇ। ਬਿਜਾਈ ਬਾਰੇ ਤਾਂ ਉਹਨਾਂ ਦਾ ਕੋਈ ਧਿਆਨ ਨਹੀਂ ਸੀ। ਆਪਾਂ ਵੀ ਜ਼ਿਮੀਂਦਾਰਾਂ ਨੂੰ ਕਹਿਣਾ ਵੀ ਆਪਾਂ ਇਸ ਤਰ੍ਹਾਂ ਬਿਜਾਈ ਕਰੋ ਜਾਂ ਪਹਿਲਾਂ ਕੋਈ ਆਹ ਦਵਾਈ ਸਪਰੇਅ ਕਰੋ ਕਰਚਿਆਂ 'ਤੇ ਜਾਂ ਕੋਈ ਦਾਣੇ ਨੂੰ ਦਵਾਈ ਲਾਓ, ਉਹ ਤਾਂ ਸਾਡੇ ਨਾਲ ਕੋਈ ਗੱਲ ਹੀ ਨਹੀਂ ਹੋਈ। ਡਰਦੇ ਲੋਕਾਂ ਨੇ ਵਿੱਚ ਕਿਸਾਨਾਂ ਨੇ ਅੱਗ ਨਹੀਂ ਲਾਈ, ਉਹ ਆਹ ਚੀਜ਼ ਹੋ ਰਹੀ ਹੈ। ਇਕੱਲਾ ਇਹ ਘਾਬਦਾਂ 'ਚ ਵੀਰੇ ਇਕੱਲਾ ਇਹ ਖੇਤ ਨਹੀਂ ਹੈਗਾ। ਤੁਸੀਂ ਜਲਾਨ ਰੋਡ 'ਤੇ ਚੱਲ ਜਾਓ, ਤੁਹਾਨੂੰ ਆਪਦੇ ਆਪ ਰੋਡ 'ਤੇ ਪਤਾ ਲੱਗ ਜਾਊ ਵੀ ਕਿੰਨੇ ਵਾਹਣ ਖਾਲੀ ਪਏ ਨੇ। ਹੁਣ ਜਿਹੜਾ ਵਿਚਾਰਾ ਜਮੀ ਚਲੋ ਗਰੀਬ ਆ ਵੀ ਹੁਣ DAP ਦਾ ਸਾਧਨ ਕਰ ਹੀ ਨਹੀਂ ਸਕਦਾ, ਹੁਣ ਉਹਨੇ ਕੱਲ੍ਹ ਪਰਸੋਂ ਮੋਟਰਾਂ ਚਲਾ ਕੇ ਦੁਬਾਰੋਂ ਛਿੱਟਾ ਲਾ ਰਿਹਾ ਉਹ ਕਣਕ ਭਿਉਂ ਕੇ।
2200-2300 ਰੁਪਇਆ ਕਿਰਾਇਆ ਇਹਦਾ ਕਿੱਲੇ ਦਾ ਸੁਪਰ ਸੀਡਰ ਦਾ, ਜੇ ਦੁਬਾਰਾ ਵੀ ਬਜਾਊਗਾ ਉਹ ਕਿਸੇ ਦੇ ਗਿੱਲ ਨਹੀਂ ਹੈਗੀ। ਕਈ ਮਜਬੂਰੀਆਂ ਹੋ ਗਈਆਂ ਖੜੀਆਂ, ਆਹ ਚੀਜ਼ ਹੈ।
ਬਿਲਕੁਲ, ਇਹ ਸਨ ਉਹ ਕਿਸਾਨ ਜਿਨ੍ਹਾਂ ਦੇ ਖੇਤ ਨੂੰ ਸੁੰਡੀ ਨੇ ਹਮਲਾ ਕੀਤਾ ਹੈ, ਫਸਲ ਜਿਹੜੀ ਤਬਾਹ ਕੀਤੀ ਹੈ। ਕਿਸਾਨਾਂ ਕਹਿਣਾ ਕਿ ਸਾਡੇ ਵੱਲੋਂ ਅੱਗ ਨਹੀਂ ਲਗਾਈ ਗਈ, ਸਰਕਾਰ ਦੀ ਗੱਲ ਮੰਨੀ ਹੈ, ਸਿੱਧੀ ਬਿਜਾਈ ਕੀਤੀ ਹੈ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਜੋ ਸਰਕਾਰ ਦੀ ਗੱਲ ਮੰਨਣ ਦਾ ਉਹਨਾਂ ਨੂੰ ਖਮਿਆਜਾ ਇਹ ਭੁਗਤਣਾ ਪਏਗਾ। ਉਹਨਾਂ ਦਾ ਤਕਰੀਬਨ ਕਹਿ ਲਈਏ ਕਿ 2 ਲੱਖ ਰੁਪਏ ਦੇ ਲਗਭਗ ਜੋ ਨੁਕਸਾਨ ਹੋ ਚੁੱਕਿਆ ਹੈ। ਸਰਕਾਰ ਕੋਲੋਂ ਮੁਆਵਜ਼ੇ ਦੀ ਮੰਗ ਕੀਤੀ ਹੈ, ਪਰ ਅਫਸਰਸ਼ਾਹੀ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਜਿਹੜੀ ਫਾਈਲ ਹੈ ਤੁਹਾਡੀ ਬਣਾ ਕੇ ਭੇਜੀ ਜਾਊਗੀ, ਪਰ ਉਹਨਾਂ ਨੂੰ ਕਹਿਣਾ ਕਿ ਸਾਨੂੰ ਮੁਆਵਜ਼ੇ ਦੀ ਕੋਈ ਵੀ ਉਮੀਦ ਨਹੀਂ ਹੈ, ਕਿਉਂਕਿ ਜੋ ਸਰਕਾਰੀ ਅਧਿਕਾਰੀ ਆਏ ਸੀ ਉਹਨਾਂ ਵੱਲੋਂ ਕੋਈ ਸਪਸ਼ਟ ਜਿਹੜਾ ਉਹਨਾਂ ਨੂੰ ਉੱਤਰ ਹੈ ਉਹ ਨਹੀਂ ਦਿੱਤਾ ਗਿਆ, ਜਿਸ ਕਾਰਨ ਉਹਨਾਂ ਦਾ ਜਿਹੜਾ ਮਨ ਹੈ ਉਹ ਕਾਫੀ ਉਦਾਸ ਹੈ। ਦੁਬਾਰਾ ਉਹਨਾਂ ਵੱਲੋਂ ਬਿਜਾਈ ਆਪਣੇ ਖੇਤ ਦੀ ਕੀਤੀ ਜਾ ਰਹੀ ਹੈ। ਦੇਖਦੇ ਹਾਂ ਕਿ ਇਹਨਾਂ ਨੂੰ ਮੁਆਵਜ਼ਾ ਮਿਲਦਾ ਜਾਂ ਫਿਰ ਜਿਸ ਤਰ੍ਹਾਂ ਕਿਸਾਨ ਨੇ ਅੱਗੇ ਹੀ ਕਰਜ਼ੇ ਦੀ ਮਾਰ ਹੇਠਾਂ ਆ ਰਿਹਾ, ਨੁਕਸਾਨ ਝੱਲ ਰਿਹਾ, ਉਹ ਦੁਬਾਰਾ ਇਸ ਕਿਸਾਨ ਨੂੰ ਉਸੇ ਤਰ੍ਹਾਂ ਹੀ ਝੱਲਣਾ ਪਏਗਾ। ਡੇਲੀ ਪੋਸਟ ਲਈ ਸੰਗਰੂਰ ਤੋਂ ਰਜੇਸ਼ ਕੋਹਲੀ।